ਅੱਜ ਦੀ ਰਾਈਡ ਸ਼ੁਰੂ ਹੋ ਗਈ ਆਪਣੀ ਲਦਾਖ ਦੀ। ਬਾਬੇ ਦਾ ਨਾਮ ਲੈ ਕੇ, ਜੈ ਬਾਬਾ ਨਾਥ ਤੇਰੀ ਸਦਾ ਹੀ ਜੈ। ਜੈ ਹੋ ਭੋਲੇਨਾਥ। ਆਪਾਂ ਨੂੰ ਲੀਡ ਕਰ ਰਹੇ ਨੇ ਬਈ ਆਪਣੇ ਬਲਰਾਮ ਬਾਈ। ਘੱਗਰ ਦਾ ਪਾਣੀ ਦੇਖੋ ਵੀਰੇ, ਘੱਗਰ ਦਾ ਪਾਣੀ ਫੇਰ ਆ ਗਿਆ, ਖਤਰਾ ਫੇਰ ਹੋ ਰਿਹਾ ਬਾੜ ਦਾ। ਇੱਥੋਂ ਬਾਈ ਬੁਢਲਾਡਾ 27 ਕਿਲੋਮੀਟਰ ਦੂਰ ਰਤੀਏ ਤੋਂ। ਇਹ ਆਪਣਾ ਮੀਟਰ ਚੱਲਿਆ 20,075। ਘਰੋਂ ਆਪਾਂ ਚੱਲੇ ਆ, ਮੀਟਰ ਚੱਲਿਆ 20,075 ਕਿਲੋਮੀਟਰ ਚੱਲਿਆ ਹੋਇਆ ਬੁਲਟ ਇਹ ਆਪਣਾ ਕਲਾਸਿਕ। ਤੇ ਬਲਰਾਮ ਬਾਈ ਦਾ ਇਹ ਜਿਹੜਾ ਡੀਲਕਸ ਹੈ, ਬਲਰਾਮ ਬਾਈ ਕੋਲ ਜਿਹੜਾ ਡੀਲਕਸ ਹੈ, ਇਹ 60,000 ਕਿਲੋਮੀਟਰ ਚੱਲਿਆ ਹੋਇਆ। ਤੇ ਦੇਖਦੇ ਹਾਂ ਆਪਣੀ ਕਿੰਨੀ ਰਾਈਡ ਹੋਊਗੀ, ਕਿੱਥੇ ਤੱਕ ਆਪਾਂ। ਭੀਖੀ ਤੋਂ ਅੱਗੇ ਅਸੀਂ ਜਦੋਂ ਵੀ ਗਏ ਆ, ਜਾਂ ਗੱਡੀ ਤੇ ਗਏ ਆ ਜਾਂ ਫਿਰ ਆਪਾਂ ਗਏ ਆ ਬੱਸਾਂ ਤੇ। ਪਹਿਲੀ ਵਾਰ ਹੋ ਰਿਹਾ ਵੀ ਆਪਾਂ ਬਾਈਕ ਲੈ ਕੇ ਆਪਾਂ ਭੀਖੀ ਤੋਂ ਅੱਗੇ ਬਰਨਾਲੇ ਵਾਲੀ ਸਾਈਡ ਆਏ ਹੋਵਾਂਗੇ। ਤੁਸੀਂ ਕਮੈਂਟ ਕਰਕੇ ਇਹ ਵੀ ਦੱਸਣਾ ਹੈ ਵੀ ਆਪਾਂ ਸਲੋ ਬੋਲੀਏ, ਹੌਲੀ ਬੋਲੀਏ ਮਤਲਬ ਕਿ ਤੇਜ਼ ਬੋਲੀਏ। ਥੋੜ੍ਹਾ ਮੋਟਾ ਸਾਨੂੰ ਆਈਡੀਆ ਲੱਗ ਜੂ, ਅੱਗੇ ਬਲੌਗ ਬਣਾਵਾਂਗੇ ਅਸੀਂ ਲਦਾਖ ਤੱਕ, ਵੀ ਕਿਸ ਤਰ੍ਹਾਂ ਦੇ ਬਲੌਗ ਦੇਖਣਾ ਪਸੰਦ ਕਰਦੇ ਨੇ, ਕਿਸ ਤਰ੍ਹਾਂ ਦੇ ਬਲੌਗ ਤੁਸੀਂ ਦੇਖਣਾ ਪਸੰਦ ਕਰਦੇ ਹੋ, ਸਾਨੂੰ ਆਈਡੀਆ ਲੱਗ ਜੂਗਾ ਉਸ ਹਿਸਾਬ ਨਾਲ। ਸਿੱਧੀ ਆ ਰਾਹ ਤਾਂ ਹੁਣ, ਰਾਹ ਤਾਂ ਸਿੱਧਾ।
ਹੈ। ਇੱਕ ਮਿੰਟ ਮਾਰ ਕੇ ਦੇਖਾਂ, ਤੇਰੇ ਕਾ ਮਾਰ ਲੱਗ ਰਿਹਾ ਮੇਰਾ ਇੰਜਣ ਪੂਰਾ ਤੇਰਾ ਕਿ ਤੇਰੇ ਵਾਲਾ ਮਾਰ ਲੱਗ ਰਿਹਾ।
ਮੇਰਾ ਵੀ ਮਾਰਦਾ, ਮੇਰਾ ਮਾਰਦਾ।
ਨਜ਼ਾਰਾ ਬੰਦਾ ਤਾਂ ਉੱਡਦਾ ਹੀ ਬਹੁਤ ਹੈ, ਇਹ ਤਾਂ ਕਹਿੰਦਾ ਭਜਾ ਦੇ 90 ਤੱਕ ਭੱਜੂ।
ਹਾਂ
ਇਹ ਤਾਂ ਕਹਿੰਦਾ 4 ਘੰਟੇ 41 ਮਿੰਟਾਂ ਚਲਾ ਦੋਗੇ ਪਠਾਨਕੋਟ ਤੋਂ। ਆ ਗਏ ਆਪਾਂ,
ਕਿਵੇਂ?
ਆ ਦੇ ਪਿੱਛੋਂ ਮੁੜਨਾ ਸੀਗਾ ਇਹ।
ਮੈਂ
ਆਪਾਂ ਆ ਰਹੇ ਆਂਗੇ ਬਠਿੰਡੇ ਵਾਲੇ ਰੋਡ ਤੇ।
ਆਪਾਂ ਪਹੁੰਚ ਗਏ ਜੀ ਜਲੰਧਰ। ਤੁਸੀਂ ਦੇਖੋ ਜਲੰਧਰ ਸਿਟੀ, ਬਾਈਪਾਸ ਲੰਘਿਆ ਹੋਇਆ ਜਲੰਧਰ ਤੋਂ, ਇਹ ਜਲੰਧਰ ਸਿਟੀ ਹੈ ਜੀ। ਹਾਂਜੀ, ਅੱਗੇ ਪੁਲ ਬਣ ਰਿਹਾ, ਕੰਮ ਚਾਲੂ ਹੈ, ਇਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਇੱਥੇ।
ਰਤੀ ਤੋਂ ਆ ਗਏ ਆਪਾਂ ਲਗਭਗ 250 ਕਿਲੋਮੀਟਰ ਦੂਰ, 200 ਕਿਲੋਮੀਟਰ ਹੋਊਗਾ ਸ਼ਾਇਦ, 200 ਦੇ 250 ਕਿਲੋਮੀਟਰ ਦੇ ਵਿੱਚ ਹੈ ਜਲੰਧਰ। ਹਜੇ ਤੱਕ ਸਾਨੂੰ ਕਿਤੇ ਕੋਈ ਟ੍ਰੈਫਿਕ ਨਹੀਂ ਮਿਲੀ ਸੀ, ਸਾਰੇ ਰਾਹ ਵਧੀਆ ਮਿਲੇ ਸੀ। ਜਲੰਧਰ ਆ ਕੇ ਆਪਾਂ ਨੂੰ ਥੋੜ੍ਹੀ ਟ੍ਰੈਫਿਕ ਮਿਲੀ ਆ, ਉਹ ਵੀ ਆਹ ਪੁਲ ਕਰਕੇ। ਆ ਤੁਸੀਂ ਦੇਖ ਸਕਦੇ ਹੋ ਬਣਨ ਲੱਗ ਰਿਹਾ ਸ਼ਾਇਦ ਹਾਈਵੇ, ਮੇਨ ਹਾਈਵੇ ਰੋਡ 'ਤੇ ਹੈ। ਸਤਲੁਜ ਦਰਿਆ, ਇਸ ਟਾਈਮ ਅਸੀਂ ਜੀ ਸਤਲੁਜ ਦਰਿਆ 'ਤੇ। ਪਾਣੀ ਦਾ ਪੱਧਰ ਦੇਖੋ ਤੁਸੀਂ, ਪੰਜਾਬ 'ਚ ਹੜ੍ਹ ਆਏ ਨੇ। ਜਦੋਂ ਅਸੀਂ ਚੱਲੇ ਸੀ ਸਾਨੂੰ ਕਈਆਂ ਨੇ ਕਿਹਾ ਸੀ ਵੀ ਪਠਾਨਕੋਟ ਸਤਲੁਜ ਦਰਿਆ ਲੰਘਦਾ, ਉੱਥੇ ਪਾਣੀ ਬਹੁਤ ਹੋਣਾ। ਪਾਣੀ ਹੈਗਾ ਵੀਰੇ, ਪਰ ਇੱਥੇ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਮਾਰ ਖੇਤਾਂ 'ਚ ਬਹੁਤ ਕਰਖੀ ਹੈ। ਇੱਥੇ ਵੀ ਖੇਤਾਂ ਨੂੰ ਬਹੁਤ ਮਾਰ ਹੈ, ਬਹੁਤ ਵੱਡਾ ਦਰਿਆ ਹੈ ਬਾਈ। ਮੈਨੂੰ ਪਤਾ ਵੀਡੀਓ 'ਚ ਇਹ ਆਂਦਾ ਹੋਊਗਾ ਸਹੀ ਕਿ ਨਹੀਂ। ਪਾਣੀ ਦਾ ਪੱਧਰ ਦੇਖੋ ਤੁਸੀਂ, ਪਾਣੀ ਦੇਖ ਸਕਦੇ ਹੋ ਤੁਸੀਂ, ਬਹੁਤ ਤੇਜ਼ ਪਾਣੀ ਜਾ ਰਿਹਾ, ਬਹੁਤ ਜ਼ਿਆਦਾ ਤੇਜ਼ ਜਾ ਰਿਹਾ ਪਾਣੀ। ਉਹ ਦੂਰ ਦੂਰ ਜਿੱਥੇ ਜਿੱਥੇ ਨਿਗਾਹ ਜਾਂਦੀ ਆ ਉੱਥੇ ਉੱਥੇ ਤੱਕ ਪਾਣੀ ਹੀ ਦਿਖਦਾ ਬਈ। ਪਠਾਨਕੋਟ ਇੰਟਰ ਹੁੰਦੇ ਹੀ ਪਹਾੜੀਆਂ ਦੇਖਣੀਆਂ ਸ਼ੁਰੂ ਹੋ ਗਈਆਂ। ਜਿਵੇਂ ਰੋਪੜ ਤੋਂ ਮਾਤਾ ਹਿਮਾਚਲ 'ਚ ਪਹਾੜੀਆਂ ਦਿਖਣ ਲੱਗ ਜਾਂਦੀਆਂ, ਪਠਾਨਕੋਟ ਇੰਟਰ ਹੁੰਦੇ ਹੀ ਜੰਮੂ ਕਸ਼ਮੀਰ ਦੀਆਂ ਪਹਾੜੀਆਂ ਦਿਖਣੀਆਂ ਸ਼ੁਰੂ ਹੋ ਗਈਆਂ। ਕੈਮਰੇ ਸ਼ਾਇਦ ਇਹ ਨਹੀਂ ਦਿਖਣਾ, ਉਹ ਦੂਰ ਤੱਕ ਪਹਾੜੀਆਂ ਦਿਖਣ ਲੱਗ ਗਈਆਂ ਹੁਣ ਬਈ।
ਲੰਬੇ ਟਾਈਮ ਤੋਂ ਮੈਂ ਤੇ ਬਲਰਾਮ ਬਾਈ ਨੇ ਇੱਕ ਸੁਪਨਾ ਸੋਚਿਆ ਸੀ ਲਦਾਖ ਜਾਣ ਦਾ। ਅੱਜ ਉਹ ਸੁਪਨਾ ਅਸੀਂ ਪੂਰਾ ਕਰਨ ਜਾ ਰਹੇ ਹਾਂ। ਜ਼ਿੰਦਗੀ 'ਚ ਹਰ ਇੱਕ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਤੇ ਕੋਈ ਕੋਈ ਉਹਨੂੰ ਪੂਰਾ ਕਰ ਸਕਦਾ। ਮੇਰੇ ਵਾਹਿਗੁਰੂ ਨੇ ਸਾਨੂੰ ਇਹ ਟਾਈਮ ਦਿੱਤਿਆ ਜਿਹੜਾ ਅਸੀਂ ਆਹ ਸੁਪਨਾ ਪੂਰਾ ਕਰਨ ਚੱਲੇ ਹਾਂ। ਤੇ ਆਪਾਂ ਪਹੁੰਚ ਗਏ ਹਾਂ ਪਠਾਨਕੋਟ। ਪਠਾਨਕੋਟ ਅੱਜ ਇੱਥੇ ਸਟੇ ਕਰਨਾ ਆਪਾਂ ਨੇ, ਇੱਥੇ ਕੋਈ ਹੋਟਲ ਦੇਖਣਾ। ਹਲੇ ਪਠਾਨਕੋਟ ਸ਼ੁਰੂ ਹੋਇਆ, ਕੋਈ ਰੂਮ ਲੱਭਾਂਗੇ ਇੱਥੇ ਪਠਾਨਕੋਟ। ਸੁੰਨਾ ਯਾਰਾ ਹੈ, ਸਾਹਮਣੇ ਪਹਾੜੀਆਂ ਨੇ, ਦੇਖਣ ਵਾਲੀ ਚੀਜ਼ ਹੈ। ਆ ਮੇਰੇ ਭਾਈ ਚੌੜ ਕਰਦੇ ਆਉਂਦੇ ਨੇ, ਤਿੰਨੇ ਨੇ ਇੱਕ ਮੋਟਰਸਾਈਕਲ ਤੇ ਬੈਠੇ ਨੇ। ਪਠਾਨਕੋਟ ਦਾ ਨਾਮ ਪਹਿਲੀ ਵਾਰ ਉਦੋਂ ਸੁਣਿਆ ਸੀ ਅਸੀਂ, ਉਦੋਂ ਪਹਿਲਾਂ ਨਾਮ ਹੀ ਨਹੀਂ ਸੁਣਿਆ ਸੀ। ਜਦੋਂ ਆਤੰਕੀ ਹਮਲਾ ਹੋਇਆ ਸੀ, ਆਪਣੇ ਜਵਾਨ ਸ਼ਹੀਦ ਹੋਏ ਸੀ ਪੁਲਵਾਮਾ 'ਚ, ਉਦੋਂ ਪਹਿਲਾਂ ਮੈਂ ਕਿਤੇ ਪਠਾਨਕੋਟ ਦਾ ਨਾਮ ਤੱਕ ਨਹੀਂ ਸੁਣਿਆ ਸੀ। ਤੇ ਅੱਜ ਸੰਯੋਗ ਦੇਖੋ, ਅਸੀਂ ਇੱਥੇ ਆਏ ਹੋਏ ਹਾਂ। ਮਾਮੇ ਸੀ ਮਾਮੇ। ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਦੀ ਰਾਈਡ ਦਾ ਸਾਡਾ ਇਹ ਨਜ਼ਾਰਾ ਆ ਗਿਆ ਵੀ ਪਹਾੜਾਂ ਦੇ ਵਿੱਚ ਆ ਗਿਆ ਜੀ।
ਪੂਰਾ ਨਜ਼ਾਰਾ ਆ ਗਿਆ ਯਾਰ।
ਜਿਹੜਾ ਇੰਨਾ ਕੁ ਪੈਚ ਆਇਆ ਨਾ ਜਿਹੜਾ 10 ਕਿਲੋਮੀਟਰ ਦਾ, ਪੂਰਾ ਆਨੰਦ ਆ ਗਿਆ ਜੀ। ਕੁਦਰਤ ਦੇਖੀ ਵੀ ਵਧੀਆ ਨਾ, ਛੋਟੀਆਂ ਛੋਟੀਆਂ ਪਹਾੜੀਆਂ ਨੇਗੀਆਂ। ਪਠਾਨਕੋਟ ਸ਼ਹਿਰ ਹੈ ਜਿਹੜਾ।
ਪਰ ਪਹਾੜੀਆਂ ਉਦੋਂ ਜ਼ਿਆਦਾ ਸੋਹਣੀਆਂ ਲੱਗਦੀਆਂ ਇੱਥੇ। ਪਤਾ ਨਹੀਂ ਪਹਿਲੀ ਵਾਰ ਆਏ ਹਾਂ ਆਪਾਂ।
ਆਪਾਂ ਤਾਂ ਪਹਿਲੀ ਵਾਰ ਆਏ ਆ ਜੀ ਆਪਾਂ ਇੱਥੇ ਤੇ ਬਹੁਤ ਵਧੀਆ ਲੱਗ ਰਿਹਾ ਹੈਗਾ।
ਤੇ ਹੁਣ ਆਪਾਂ ਜਾਣਾ ਕਿਹੜੇ ਪਾਸੇ ਆ ਬਾਈ?
ਹੁਣ ਆਪਾਂ ਇਹ ਅੱਗੇ ਜਾਣਾ ਜੀ, ਅੱਗੇ ਪਠਾਨਕੋਟ ਸ਼ਹਿਰ ਹੈਗਾ 2 ਕਿਲੋਮੀਟਰ। ये बाइक है ना, ये भारी है, इसके बैग लगा ली है।
ਬਾਈ ਨੇ ਸਪੈਸ਼ਲ ਤਿਆਰ ਕਰਾਈ ਹੈ ਉਹ ਐਸੇ।
ये हमारा चैनल है, सब्सक्राइब कर लो प्लीज, HR not rider, Facebook और यूट्यूब पे।
ਬਲਰਾਮ ਬਾਈ ਦੀ ਬਾਈਕ ਤੇ ਦੋ ਕੰਮ ਕਰਾਉਣੇ ਸੀ ਆਪਾਂ ਨੇ। ਇੱਕ ਤਾਂ ਮੋਬਾਈਲ ਸਟੈਂਡ ਲੈਣਾ ਸੀ, ਇੱਕ ਕੰਮ ਤਾਂ ਉਹ 'ਚ ਹੋ ਗਿਆ। ਇਹ ਕੰਮ 'ਚ ਦੇਖਦੇ ਦਿਖਾਉਂਦੇ ਇੱਥੇ ਦੁਕਾਨਾਂ ਬਹੁਤ ਸਾਨੂੰ ਘੱਟ ਮਿਲੀਆਂ ਤੇ 2 ਘੰਟੇ ਸਾਡੇ ਲੱਗ ਗਏ ਇੱਥੇ। ਹੁਣ ਅਸੀਂ ਸੋਚਿਆ ਵੀ ਚਲੋ ਜਿੰਨਾ ਰਸਤਾ ਹੋ ਸਕਦਾ ਆਪਾਂ ਚੱਲੀਏ, ਹਲੇ ਇੰਨੀ ਕੋਈ ਥਕਾਵਟ ਹੈ ਨਹੀਂ, ਪਹਿਲੇ ਦਿਨ ਸਾਡਾ ਇੰਨੀ ਕੋਈ ਥਕਾਵਟ ਹੈ ਨਹੀਂ। 6 ਵਜੇ ਨੇ, 7 ਵਜੇ ਤੱਕ ਆਰਾਮ ਨਾਲ ਦਿਨ ਖੜਿਆ ਹੁੰਦਾ। ਜਿੱਥੇ ਕਮਰਾ ਮਿਲ ਗਿਆ ਉੱਥੇ ਸਟੇ ਕਰਨੀ ਹੈ ਆਪਾਂ। ਪਠਾਨਕੋਟ ਇੱਕ ਇਹ ਸ਼ਹਿਰ ਹੈ ਜਿਹਨੂੰ ਦੋ ਸਟੇਟਾਂ ਦੇ ਬਾਰਡਰ ਲੱਗਦੇ ਨੇ।
ਮੈਨੂੰ ਐ ਪਤਾ ਨਹੀਂ ਕਾਹਤੋਂ ਲੱਗ ਰਿਹਾ ਆਪਾਂ ਜੰਮੂ 'ਚ ਇੰਟਰ ਹੋ ਗਏ। ਅੱਗੇ ਨੈਟਵਰਕ ਹੋਊਗਾ ਨਹੀਂ ਹੋਊਗਾ ਐ ਨਹੀਂ ਪਤਾ ਹੈਗਾ। ਤੇ ਬਲਰਾਮ ਬਾਈ ਸਿੱਧਾ ਜਾਈ ਜਾਂਦਾ ਜਾਈ ਜਾਂਦਾ, ਨਾ ਪੁੱਛੇ। ਰਾਸਤਾ ਤਾਂ ਪੁੱਛ ਲਿਆ, ਨਹੀਂ ਪੁੱਛਿਆ ਵੀ ਇਹ ਜੰਮੂ ਦਾ। ਨਹੀਂ ਯਾਰ, ਹਲੇ ਨਹੀਂ ਆਏ, ਆਏ ਨਹੀਂ ਹਲੇ, ਹਲੇ ਪੰਜਾਬ 'ਚ ਹੈ। ਦੇਖ ਪੰਜਾਬੀ 'ਚ ਲਿਖਿਆ ਹੋਇਆ। ਇਹ ਏਰੀਆ ਪੰਜਾਬ 'ਚ ਹੈ ਕਿ ਜੰਮੂ 'ਚ ਹੈ?
ਜੇ ਕੇ
ਜੇਕੇ 'ਚ ਆ ਗਿਆ ਇਹ।
ਹਾਂ, ਜੇ ਕੇ ਜਾ ਕੇ ਸਰ।
ਪੰਜਾਬ ਦੀਆਂ ਸੀਮਾ ਬੰਦ ਆ?
ਪੰਜਾਬ ਦੀ ਆ।
ਹਾਂ,
ਹਾਂ, ਪੰਜਾਬ ਸਿਮ ਬੰਦ ਹੋ ਗਈ।
ਪੰਜਾਬ ਦੀ ਸਿਮਾ ਬੰਦ ਹੋ ਜਾਣਾ।
ਨਵੀਂ ਲੈਣੀ ਪਊ ਹੈ। ਤੇ ਇੱਥੇ
ਨਵੀਂ ਲੈ ਲਓ।
ਪੰਜਾਬ ਦੀ ਸਿਮ ਬੰਦ ਹੋ ਜਾਣੀ ਆ ਤੇ ਇਹ ਜਿਹੜੀ ਸਿਮ ਹੈ ਨਾ ਤੁਹਾਡੀ, ਇਹ ਤੇ ਕਰਾ ਲਿਓ, ਪੋਸਟ ਕਰਾ ਲਿਓ ਗਾੜੀ।
ਪੋਰਟ ਹੋ ਜੂਗੀ ਇਹ।
150-200 ਰੁਪਏ ਲੱਗਣਾ ਨਾ।
ਉਹ ਤੇ ਫਿਰ ਟਾਈਮ ਲੱਗਦਾ ਨਾ।
ਆਹ ਤੇ ਟਾਈਮ ਲੱਗਾ, ਨਵੀਂ ਲੈਣੀ ਪੈਣੀ ਤੁਹਾਨੂੰ ਸਿਮ।
ਹੈਂ,
ਚਾਹ ਪੀਏਗਾ? ਹਾਂਜੀ ਹਾਂਜੀ ਚਾਹ।
ਚੱਲ ਚਾਹ ਪਿਲਾ ਦੇ ਭਾਈ ਫਿਰ।
ਕਿਉਂ ਸੁਸਤੀ ਬਣਾਈ ਜਾਂਦੇ?
ਗੱਲਾਂ ਗੱਲਾਂ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਜੰਮੂ ਆ ਗਏ ਆਪਾਂ ਨਾ।
ਹਾਂਜੀ, ਉਹ ਫਿਰ ਹੌਲੀ ਹੌਲੀ, ਹਾਂ, ਉਹ ਫਿਰ ਬੰਦਾ ਗੱਲਾਂ ਬਾਤਾਂ ਮਾਰਦਾ ਮਾਰਦਾ ਨਾਲੇ ਫਿਰ ਆਪਣੀਆਂ ਗੱਡੀਆਂ ਬੰਦਾ ਚਲਾਈ ਜਾਂਦਾ, ਗੱਡੀ ਛੱਡੀ ਹੋਏ ਬੱਸ, ਫਿਰ ਉਹ ਕੋਈ ਢਾਬੇ ਤੇ ਰੋਕੋ, ਕਿਤੇ ਰੋਕੋ, ਫਿਰ ਉਹ ਰੋਕਦੇ ਆ।
ਸਵੇਰੇ ਹਰਿਆਣੇ ਤੋਂ ਚੱਲੇ, ਸਾਰਾ ਪੰਜਾਬ ਕ੍ਰਾਸ ਕਰਤਾ, ਜੰਮੂ ਪਹੁੰਚ ਗਏ। ਰੋਡ ਵਧੀਆ ਨੇ, ਰੋਡ ਇੱਕ ਨੰਬਰ ਨੇ, ਬ੍ਰੇਕ ਮਾਰਨ ਦੀ ਲੋੜ ਹੀ ਨਹੀਂ ਪੈਂਦੀ ਕਿਤੇ।
ਹਾਂਜੀ ਹਾਂਜੀ ਹਾਂਜੀ।
ਪਤਾ ਹੀ ਨਹੀਂ ਲੱਗਿਆ। ਨਹੀਂ ਨਾ।
ਆਪਾਂ ਹੁਣ ਟੱਪ ਕੇ ਆਏ ਜੀ ਲਖਮੀਪੁਰ ਬਾਰਡਰ। ਲਖਮੀਪੁਰ ਬਾਰਡਰ ਆਪਾਂ ਟੱਪ ਕੇ ਆਏ ਆ ਤੇ ਹੁਣ ਆਪਾਂ ਚੱਲਦੇ ਹਾਂ ਕਠੂਆ। ਉੱਥੇ ਰੂਮ ਸੁਣਿਆ, ਉੱਥੇ ਰੂਮ ਸਸਤੇ ਮਿਲ ਜਾਂਦੇ ਨੇ, ਠੀਕ ਮਿਲ ਜਾਂਦੇ, ਸਹੀ ਰੇਟ 'ਤੇ ਮਿਲ ਜਾਂਦੇ ਨੇ ਤੇ ਰੂਮ ਵੀ ਵਧੀਆ ਮਿਲ ਜਾਂਦੇ ਨੇ। ਇਹ ਬਾਰਡਰ ਏਰੀਏ 'ਤੇ ਹਮੇਸ਼ਾ ਦਿੱਕਤ ਹੁੰਦੀ ਆ, ਵੀ ਦੇਖ ਕੇ ਇਹ ਵੀ ਬਾਹਰ ਦੇ ਇੱਥੇ ਹੀ ਰੁਕਦੇ ਨੇ, ਜਿੰਨਾ ਹੋ ਸਕੇ ਰੇਟ ਮੰਗ ਲਓ ਇੱਥੇ। ਜੇ ਢਾਬੇ ਕੋਲ ਅਸੀਂ ਚਾਹ ਪੀਣ ਲੱਗੇ ਸੀ, ਉਹ ਬਾਈ ਇੱਕ ਰੂਮ ਦਿਖਾ ਕੇ ਲੈ ਕੇ ਆਏ ਆ ਤੇ ਰੂਮ ਕੋਈ ਖਾਸ ਨਹੀਂ ਸੀ ਤੇ ਰੇਟ ਮੰਗ ਲਿਆ ਉਹਦਾ 800 ਰੁਪਈਆ। ਮੈਨੂੰ ਨਹੀਂ ਆਇਆ ਪਸੰਦ, ਜਮੀ ਪਸੰਦ ਨਹੀਂ ਆਇਆ। ਮੈਂ ਬਲਰਾਮ ਬਾਈ ਨੂੰ ਕਿਹਾ, ਮੈਂ ਚੱਲ ਅੱਗੇ ਹੀ ਚੱਲਦੇ ਆ, 7-8 ਕਿਲੋਮੀਟਰ ਦੂਰ ਹੈ ਇੱਥੋਂ ਕਠੂਆ, ਉੱਥੇ ਦੇਖਦੇ ਆ।
जाता है ना, नहर पे निकलेगा, सीधे चले जाना, सीधा रोड पार करना, कालेज आएगा, वो बड़ा रोड है, सीधा पार करना। ये काली गुड़ी वाला नीचे से आएगा, नीचे को चले जाना, आपने सीधा पार करना।
ਕਰੋ ਐਂਟਰੀ ਤਾਂ।
ਜੰਮੂ ਕਸ਼ਮੀਰ ਆ ਕੇ ਕਮਰਾ ਮਿਲਿਆ ਵੀਰੇ ਆਪਾਂ ਨੂੰ, ਇਹ 850 ਦਾ ਕਮਰਾ। ਇੱਕ ਬੈੱਡ ਹੈ, ਛੋਟਾ ਏਸੀ ਹੈ, ਇੱਕ ਬੈੱਡ, ਛੋਟਾ ਏਸੀ, ਲੈਟਰਿਨ ਬਾਥਰੂਮ ਦੇਖ ਲਓ। ਰਤੀਏ ਗਰਮੀ ਤੋਂ ਬਚਦੇ ਅਸੀਂ ਆਏ ਜੰਮੂ ਕਸ਼ਮੀਰ, ਇੱਥੇ ਆ ਕੇ ਵੀ ਏਸੀ ਵਾਲਾ ਰੂਮ ਲੈਣਾ ਪਿਆ। ਤੁਸੀਂ ਆਪ ਸਮਝ ਸਕਦੇ ਹੋ ਇੱਥੇ ਵੀ ਗਰਮੀ ਹੈ। ਕੀ ਕਹਿਣਾ ਚਾਹੋਗੇ ਬਲਰਾਮ ਬਾਈ?
ਹੋਰ ਗਰਮੀ ਸੀਗੀ, ਉਹਨਾਂ ਨੇ ਦੋ ਰੂਮ ਦੱਸੇ ਸੀ, ਇੱਕ ਨੌਨ ਏਸੀ, ਇੱਕ ਏਸੀ ਵਾਲਾ। ਮੈਂ ਕਿਹਾ ਏਸੀ ਵਾਲਾ ਹੀ ਲੈ ਯਾਰ, ਗਰਮੀ ਲੱਗਣ ਲੱਗ ਰਹੀ ਸੀ ਅੰਦਰ।
ਬਲਰਾਮ ਬਾਈ ਨੇ ਆਨਸਰ ਦੇਖੋ ਬਾਈ, ਫਿਲਮ ਲਾ ਲਈ ਸ਼ੋਲੇ।
ਮੈਂ ਜਦੋਂ ਟੀਵੀ ਲਾਇਆ, LCD ਲਾਈ, ਉਹਦੀ ਇਹ ਫਿਲਮ ਚੱਲ ਰਹੀ ਸੀਗੀ। ਮੈਂ ਚੈਨਲ ਬਦਲਿਆ ਨਹੀਂ, ਮੈਂ ਕਿਹਾ ਚੱਲੀ ਜਾਂਦੇ, ਵਧੀਆ ਫਿਲਮ ਹੈਗੀ ਸ਼ੋਲੇ।